Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਗੱਲ ਕਰਾਂਗੇ ਚਿੱਠੀਆਂ ਦੀ। ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ।
ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ। ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ। ਦੂਰ ਵਤਨਾਂ ਤੋਂ ਰਹਿੰਦਾ ਮੇਰਾ ਲਾਲ, ਆਖੀ ਮੇਰੇ ਸੋਹਣੇ ਚੰਨ ਨੂੰ, ਨੀ ਆਖੀ ਮੇਰੇ ਸੋਹਣੇ ਪੁੱਤ ਨੂੰ, ਤੇਰੀ ਮਾਂ ਦਾ ਬੁਰਾ ਏ ਚੰਨਾ ਹਾਲ, ਆਖੀ ਮੇਰੇ ਜਿਉਣ ਜੋਗੇ ਨੂੰ।
ਕੋਈ ਸਮਾਂ ਸੀ ਚਿੱਠੀਆਂ ਮਨੁੱਖੀ ਜੀਵਨ 'ਚ ਆਪਣੀ ਅਹਿਮ ਮਹੱਤਤਾ ਰੱਖਦੀਆਂ ਸਨ। ਚਿੱਠੀ ਬਿਨਾਂ ਜੀਵਨ ਅਧੂਰਾ ਸੀ। ਚਿੱਠੀਆਂ ਬਾਰੇ ਗੱਲ ਅੱਗੇ ਤੋਰਨ ਤੋਂ ਪਹਿਲਾਂ ਹੰਸਰਾਜ ਹੰਸ ਗਾਉਂਦਾ ਸੁਣਦੇ ਹਾਂ, ਜੋ ਚਿੱਠੀਆਂ ਦੀ ਘਾਟ ਤੇ ਉਹਦੀ ਅਹਿਮੀਅਤ ਤੇ ਟੈਲੀਫੋਨ ਦੀ ਪ੍ਰਧਾਨਤਾ ਬਾਰੇ ਇੰਜ ਆਖਦਾ ਹੈ।
ਇੱਕ ਇੱਕ ਚਿੱਠੀ ਨੂੰ ਅਨੇਕਾਂ ਵਾਰ ਵਾਚਣਾ, ਫਿਰ ਇੱਕ ਦੂਜੇ ਦੇ ਖਿਆਲਾਂ 'ਚ ਗਵਾਚਣਾ। ਇੱਕ ਇੱਕ ਚਿੱਠੀ ਨੂੰ ਅਨੇਕਾਂ ਵਾਰ ਵਾਚਣਾ, ਫਿਰ ਇੱਕ ਦੂਜੇ ਦੇ ਖਿਆਲਾਂ 'ਚ ਗਵਾਚਣਾ। ਕਿੱਥੇ ਮੁਲਾਕਾਤਾਂ ਦੀਆਂ ਮਹਿੰਗੀਆਂ ਸੁਗਾਤਾਂ, ਕਿੱਥੇ ਮੁਲਾਕਾਤਾਂ ਦੀਆਂ ਮਹਿੰਗੀਆਂ ਸੁਗਾਤਾਂ, ਛੱਲੇ ਮੁੰਦੀਆਂ ਵਟਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ।
ਮੈਂ ਆਪਣੇ ਦੋਸਤਾਂ, ਲੇਖਕਾਂ ਤੇ ਕਲਾਕਾਰਾਂ ਤੇ ਵਿਦਵਾਨਾਂ ਵੱਲੋਂ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਮੈਨੂੰ ਲਿਖੇ ਹੋਏ ਖੱਤ ਫੋਲਣ ਲੱਗਿਆ ਤਾਂ ਮੈਨੂੰ ਜਾਪਿਆ ਕਿ ਜਿਵੇਂ ਮੈਂ ਬਹੁਤ ਪਿੱਛੇ ਜੀਵਨ ਵਿੱਚ ਪਰਤ ਗਿਆ ਹਾਂ। ਉਹਨਾਂ ਖਤਾਂ ਨੂੰ ਇਕੱਠੇ ਕਰਕੇ ਕਿਤਾਬ ਛਪਵਾਈ, ਨਾਮ ਰੱਖਿਆ ਚਿੱਠੀਆਂ ਤੁਰੀਆਂ ਮੇਰੇ ਨਾਲ। ਇਉਂ ਲੱਗਿਆ ਜਿਵੇਂ ਖਤ ਮੈਂ ਸ਼ੀਸ਼ੇ ਵਿੱਚ ਮੜਾ ਕੇ ਰੱਖ ਲਏ ਹੋਣ। ਤਦੇ ਹੀ ਹਰਭਜਨ ਮਾਨ ਗਾਉਂਦਾ ਹੈ।
ਤੇਰੇ ਪਿਆਰ ਦੀ ਨਿਸ਼ਾਨੀ ਸਾਡੀ ਇਸ਼ਕ ਕਹਾਣੀ, ਤੇਰੇ ਪਿਆਰ ਦੀ ਨਿਸ਼ਾਨੀ ਸਾਡੀ ਇਸ਼ਕ ਕਹਾਣੀ, ਨੀ ਮੈਂ ਲੋਕਾਂ ਕੋਲੋਂ ਦਿਲ 'ਚ ਛੁਪਾ ਕੇ ਰੱਖ ਲੈ, ਕਿਤੇ ਫਟ ਨਾ ਇਹ ਜਾਣ ਹੱਥ ਲੱਗ ਰੋਜ਼ ਰੋਜ਼, ਤੇਰੇ ਸਾਰੇ ਖੱਤ ਸ਼ੀਸ਼ੇ 'ਚ ਜੜਾ ਕੇ ਰੱਖ ਲੈ, ਸਾਰੇ ਖੱਤ ਸ਼ੀਸ਼ੇ 'ਚ ਜੜਾ ਕੇ ਰੱਖ ਲੈ, ਹੈ ਜੜਾ ਕੇ ਰੱਖ ਲੈ।
ਕਿਸੇ ਨੇ ਲਿਖਿਆ ਕਿ ਹੋ ਗਈ ਮਹੀਨੇ ਦੀ ਸਤਾਈ ਮੇਰੇ ਬਾਲਮਾ, ਚਿੱਠੀ ਤੇਰੀ ਇੱਕ ਵੀ ਨਾ ਆਈ ਮੇਰੇ ਬਾਲਮਾ, ਜਾਂ ਤੈਨੂੰ ਦੇਊਂਗੀ ਪੰਜ ਪਤਾਸੇ ਵੇ ਮੁਨਸ਼ੀ ਖਤ ਲਿਖ ਦੇ। ਜਾਂ ਕਿਸੇ ਨੇ ਲਿਖਿਆ ਕਿ ਆਵੀਂ ਵੇ ਕਬੂਤਰਾ, ਜਾਵੀਂ ਵੇ ਕਬੂਤਰਾ, ਚਿੱਠੀ ਮੇਰੇ ਢੋਲ ਦੀ ਲਿਆਵੀਂ ਵੇ ਕਬੂਤਰਾ। ਦੋਸਤੋ, ਬਹੁਤ ਕੁਝ ਸਾਡੇ ਸਾਹਿਤ ਵਿੱਚ ਚਿੱਠੀਆਂ ਬਾਰੇ ਮਿਲਦਾ ਹੈ। ਵੱਡੇ ਵੱਡੇ ਵਿਦਵਾਨਾਂ, ਲੇਖਕਾਂ ਦੇ ਖਤ ਸਾਡਾ ਕਿਤਾਬੀ ਰੂਪ ਵਿੱਚ ਸਰਮਾਇਆ ਹਨ। ਕੋਈ ਸਮਾਂ ਆਵੇਗਾ ਜਦੋਂ ਲੋਕ ਅਫੜਾ ਤਫੜੀ ਵਿੱਚੋਂ ਨਿਕਲਣਗੇ, ਫਿਰ ਤੋਂ ਇੱਕ ਦੂਜੇ ਨੂੰ ਖਤ ਲਿਖਿਆ ਕਰਨਗੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਇੱਕ ਚਿੱਠੀ ਜਦੋਂ ਆਉਂਦੀ ਹੈ ਕਿਸੇ ਦੇ ਘਰੇ ਤੇ ਘਰਦਿਆਂ ਦੀਆਂ ਕੀ ਭਾਵਨਾਵਾਂ ਹੁੰਦੀਆਂ, ਬੜੇ ਦਿਨਾਂ ਕੇ ਬਾਅਦ ਚਿੱਠੀ ਆਈ ਹੈ। ਇਹ ਵੀ ਹਿੰਦੀ ਦਾ ਇੱਕ ਗੀਤ ਸਾਡੇ ਮਨਾਂ ਨੂੰ ਟੁੰਬਦਾ ਹੈ।
चिट्ठी आई है, आई है, चिट्ठी आई है, चिट्ठी आई है, आई है, चिट्ठी आई है। चिट्ठी आई है वतन से, चिट्ठी आई है। बड़े दिनों के बाद हम बेवतनों को याद, बड़े दिनों के बाद हम बेवतनों को याद।
ਇੱਕ ਪੁੱਤ ਚਿੱਠੀ ਉਡੀਕਦਾ ਮਾਂ ਦੀ ਪਰਦੇਸ ਵਿੱਚ ਬੈਠਾ, ਤੇ ਮਾਂ ਜਦੋਂ ਚਿੱਠੀ ਲਿਖਦੀ ਹੈ, ਚਿੱਠੀ ਮਿਲਦੀ ਹੈ, ਚਿੱਠੀ ਪੜ੍ਹਦਾ ਹੈ ਤੇ ਹੌਂਕੇ ਇੰਜ ਭਰਦਾ ਹੈ।
ਹਾਏ ਚਿੱਠੀ ਤੇਰੀ ਆਈ, ਚਿੱਤ ਪੜ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨਹੀਂ ਜੀ ਮਾਂ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ। ਹਾਏ ਚਿੱਠੀ ਤੇਰੀ ਆਈ, ਚਿੱਠੀ ਤੇਰੀ ਆਈ, ਚਿੱਤ ਪੜ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨਹੀਂ ਜੀ ਮਾਂ। ਹਾਏ ਚਿੱਠੀ ਤੇਰੀ ਆਈ।